ਫੈਸਲਾ ਐਡੀਸ਼ਨਲ ਸੈਸ਼ਨ ਜੱਜ ਤੇ ਜੱਜ ਸਪੈਸ਼ਲ ਕੋਰਟ UAPA Moga ਦੇ ਜਿਹੜੇ ਹੈਗੇ ਆ ਹਰਜੀਤ ਸਿੰਘ, ਉਹਨਾਂ ਦੀ ਅਦਾਲਤ ਨੇ ਫੈਸਲਾ ਕੀਤਾ। ਫੈਸਲੇ ਮੁਤਾਬਕ ਸਾਰੇ ਚਾਰਜਿਸ ਦੇ ਵਿੱਚੋਂ ਜਗਤਾਰ ਸਿੰਘ ਜੌਹਲ ਨੂੰ ਜਿਹੜਾ ਬਰੀ ਕੀਤਾ। ਉਸ ਤੋਂ ਇਲਾਵਾ ਧਰਮਿੰਦਰ ਸਿੰਘ ਗੁਗਨੀ ਨੂੰ ਟੋਟਲ ਬਰੀ ਕੀਤਾ ਹੈਗਾ, ਤਰਲੋਕ ਸਿੰਘ ਲਾਡੀ ਨੂੰ ਬਰੀ ਕੀਤਾ ਹੈਗਾ, ਅਨਿਲ ਕੁਮਾਰ ਕਾਲੇ ਨੂੰ ਬਰੀ ਕੀਤਾ, ਜਗਜੀਤ ਸਿੰਘ ਜੰਮੂ ਨੂੰ ਬਰੀ ਕੀਤਾ। ਜਿਹੜੇ ਐਸਐਸਪੀ ਨੇ, ਜਦੋਂ ਐਸਐਸਪੀ ਮੋਗਾ ਰਾਜਜੀਤ ਹੁੰਦਲ ਸੀ, ਉਦੋਂ ਉਹਨੇ ਆਪਣਾ ਜਿਹੜਾ ਨਾਰਕੋ ਮਾਫੀਆ ਨੈਕਸਸ ਸੀ ਪੁਲਿਸ ਦੇ ਨਾਲ, ਉਹਨੂੰ ਢੱਕਣ ਦੇ ਵਾਸਤੇ ਉਹਨੇ ਇਹ ਸਾਰੇ ਝੂਠਾ ਪਲਾਟ ਜਿਹੜਾ ਕੱਟਿਆ ਸੀਗਾ। ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਅਸੀਂ ਉਹ ਫੜ ਲਿਆ। ਅੱਜ ਕੈਪਟਨ ਅਮਰਿੰਦਰ ਸਿੰਘ, ਸੁਰੇਸ਼ ਅਰੋੜਾ, ਦਿਨਕਰ ਗੁਪਤਾ ਤੇ ਰਾਜਜੀਤ ਹੁੰਦਲ ਦੇ ਧੋਤੇ ਮੂੰਹ ਦੇ ਉੱਤੇ ਚਪੇੜਾ ਦਾ।
Welcome to Lexicon International School. Let's make learning fun and interesting with all smart equipped classroom. We frame our curriculum based around our motto, play, learn and grow. Admissions open from class nursery to 8th with CBSE pattern, science, technology, engineering, arts and mathematics. YOLO spoken English program, well-equipped computer lab, box cricket, football, hockey, badminton facility, dance classes, hobby classes, workshops including self-defense classes. So, what are you waiting for? Join us and take the advantage of all these amazing facilities. Contact us on given numbers or visit Lexicon International School, Talimod, Mira Sahib, Jammu.
2016 the case ਸੀ ਬਾਘਾ ਪੁਰਾਣੇ ਥਾਣੇ ਦਾ। ਇਹਦੇ 'ਚ ਇੱਕ ਨੌਜਵਾਨ ਜੰਮੂ ਦਾ ਤਰਲੋਕ ਸਿੰਘ ਲਾਡੀ ਸੀਗਾ, ਜਿਹਨੂੰ FIR number 51 ਬਾਜਾਖਾਨਾ, ਜਿਹੜਾ ਗੁਰਦੇਵ ਸਿੰਘ ਇੰਸਾ ਮਰਡਰ ਕੇਸ ਦੇ ਵਿੱਚ ਉਹਨੂੰ ਰਿਮਾਂਡ ਤੇ ਲੈ ਕੇ ਇਹ ਪ੍ਰੈਜ਼ੈਂਟ ਜਿਹੜਾ ਬਾਘਾ ਪੁਰਾਣੇ ਦਾ 193/16 FIR ਦੇ ਵਿੱਚ ਇੱਕ ਰਿਕਵਰੀ ਦਿਖਾ ਕੇ ਤੇ ਉਹਨੂੰ ਨੋਮੀਨੇਟ ਕੀਤਾ ਗਿਆ। ਬਾਅਦ ਦੇ ਵਿੱਚ ਉਹਦੇ ਕਜ਼ਨ ਬ੍ਰਦਰ ਦਲਜੀਤ ਸਿੰਘ ਜਿੰਮੀ ਨੂੰ ਨੋਮੀਨੇਟ ਕੀਤਾ, ਜਿਹੜਾ ਯੂਕੇ ਦੇ ਵਿੱਚ ਰਹਿੰਦਾ ਸੀ। ਫਿਰ 2017 ਦੇ ਵਿੱਚ ਜਦੋਂ 31 ਅਕਤੂਬਰ ਨੂੰ ਉਹ ਆਇਆ ਤੇ ਉਹਦੀ ਅਰੈਸਟ ਪਾਈ। ਉਹਦੀ ਪੁੱਛਗਿੱਛ 'ਚ ਜਗਤਾਰ ਸਿੰਘ ਜੱਗੀ ਜੌਹਲ ਨੂੰ ਤੇ ਹੋਰ ਬੰਦਿਆਂ ਨੂੰ ਗਾਂਹ ਹਰਦੀਪ ਸਿੰਘ ਸ਼ੇਰਾ, ਰਮਨਦੀਪ ਸਿੰਘ ਬੱਗਾ, ਧਰਮਿੰਦਰ ਸਿੰਘ ਗੁਗਨੀ, ਅਨਿਲ ਕਾਲਾ, ਜਗਜੀਤ ਸਿੰਘ ਜੰਮੂ, ਭਾਈ ਹਰਮਿੰਦਰ ਸਿੰਘ ਮਿੰਟੂ, ਉਹਨਾਂ ਸਾਰਿਆਂ ਨੂੰ ਇਸ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ। ਉਹ ਕੇਸ 2017 ਤੋਂ ਚੱਲਦਾ ਹੋਇਆ ਅੱਜ 4 ਮਾਰਚ 2025 ਨੂੰ ਇਹਦਾ ਜਿਹੜਾ ਫੈਸਲਾ ਐਡੀਸ਼ਨਲ ਸੈਸ਼ਨ ਜੱਜ ਤੇ ਜੱਜ ਸਪੈਸ਼ਲ ਕੋਰਟ UAPA Moga ਦੇ ਜਿਹੜੇ ਹੈਗੇ ਆ ਹਰਜੀਤ ਸਿੰਘ, ਉਹਨਾਂ ਦੀ ਅਦਾਲਤ ਨੇ ਫੈਸਲਾ ਕੀਤਾ। ਫੈਸਲੇ ਮੁਤਾਬਕ ਸਾਰੇ ਚਾਰਜਿਸ ਦੇ ਵਿੱਚੋਂ ਜਗਤਾਰ ਸਿੰਘ ਜੌਹਲ ਨੂੰ ਜਿਹੜਾ ਬਰੀ ਕੀਤਾ। ਉਸ ਤੋਂ ਇਲਾਵਾ ਧਰਮਿੰਦਰ ਸਿੰਘ ਗੁਗਨੀ ਨੂੰ ਟੋਟਲ ਬਰੀ ਕੀਤਾ ਹੈਗਾ, ਤਰਲੋਕ ਸਿੰਘ ਲਾਡੀ ਨੂੰ ਬਰੀ ਕੀਤਾ ਹੈਗਾ, ਅਨਿਲ ਕੁਮਾਰ ਕਾਲੇ ਨੂੰ ਬਰੀ ਕੀਤਾ, ਜਗਜੀਤ ਸਿੰਘ ਜੰਮੂ ਨੂੰ ਬਰੀ ਕੀਤਾ। ਇਸ ਕੇਸ ਦੇ ਵਿੱਚ ਸਿਰਫ 3 ਜਣਿਆਂ ਨੂੰ ਕਨਵਿਕਟ ਡਿਕਲੇਅਰ ਕੀਤਾ 25 ਆਰਮਜ਼ ਐਕਟ ਦੇ ਵਿੱਚ, ਦਲਜੀਤ ਸਿੰਘ ਜਿੰਮੀ ਨੂੰ, ਹਰਦੀਪ ਸਿੰਘ ਸ਼ੇਰਾ ਤੇ ਰਮਨਦੀਪ ਸਿੰਘ ਬੱਗਾ ਨੂੰ 2-2 ਸਾਲ ਦੀ ਸਜ਼ਾ ਤੇ 3-3 ਹਜ਼ਾਰ ਰੁਪਈਆ ਜੁਰਮਾਨਾ ਕੀਤਾ 25 ਆਰਮਜ਼ ਐਕਟ ਦੇ। ਬਾਕੀ ਸਾਰੇ ਸੈਕਸ਼ਨਾਂ ਚੋਂ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਵੀ ਜਿਹੜਾ ਬਰੀ ਕੀਤਾ ਹੈਗਾ। ਸੋ ਇਹ ਕੇਸ ਕਰੀਬ 7 ਸਾਲ 4 ਮਹੀਨੇ ਤੋਂ ਟੋਟਲ FIR ਦਰਜ ਦੇ ਹਿਸਾਬ ਨਾਲ 8 ਸਾਲ ਤੋਂ ਉੱਪਰ ਹੋ ਜਾਂਦਾ। ਜਦੋਂ ਅਰੈਸਟ ਹੁੰਦੀ ਹੈ ਜਗਤਾਰ ਸਿੰਘ ਜੌਹਲ ਦੀ, 7 ਸਾਲ 4 ਮਹੀਨੇ ਬਾਅਦ ਜਿਹੜਾ ਇਹ ਕੇਸ ਫੈਸਲੇ ਦੇ ਉੱਤੇ ਆਇਆ ਤੇ ਅੱਜ ਇਹ ਕੇਸ ਜਿਹੜਾ ਉਹ ਮੂਧੇ ਮੂੰਹ ਡਿੱਗ ਪਿਆ। ਜਿਹੜੀ ਕਨਵਿਕਸ਼ਨ ਵੀ ਕੀਤੀ ਹੈਗੀ ਆ, ਉਹਦੇ ਸਬੰਧ ਦੇ ਵਿੱਚ ਵੀ ਸੰਬੰਧਿਤ ਨੌਜਵਾਨਾਂ ਵੱਲੋਂ ਹਰਦੀਪ ਸਿੰਘ ਤੇ ਰਮਨਦੀਪ ਸਿੰਘ ਵੱਲੋਂ ਮੈਂ ਹੀ ਸੀ, ਆਪਣੇ ਤਲਜੀਤ ਸਿੰਘ ਜਿਹੜੇ ਨੌਜਵਾਨ ਸਜ਼ਾ ਹੋਈ, ਮਨਦੀਪ ਸਿੰਘ ਚਾਨਣਾ ਸਾਡੇ ਵੱਡੇ ਵਕੀਲ ਸਾਹਿਬ ਉਹ ਸੀਗੇ, ਤੇ ਅਸੀਂ ਇਹਦੀ ਹਾਈ ਕੋਰਟ ਦੇ ਵਿੱਚ ਅਪੀਲ ਵੀ ਪਾਵਾਂਗੇ, ਕਿਉਂਕਿ ਇਸ ਕੇਸ ਦੀ ਕੇਸ ਪ੍ਰਾਪਰਟੀ ਦੇ ਵੇਅਰ ਅਬਾਊਟਸ ਹੀ ਨਹੀਂ ਪਤਾ ਲੱਗੇ ਹਰਦੀਪ ਸਿੰਘ, ਰਮਨਦੀਪ ਸਿੰਘ ਜਾਂ ਤਲਜੀਤ ਸਿੰਘ ਦੇ ਸੰਬੰਧ ਦੇ ਵਿੱਚ ਵੀ ਉਹ ਕੇਸ ਪ੍ਰਾਪਰਟੀ ਕਿੱਥੇ ਆ। ਨਾ ਉਹ ਕੇਸ ਪ੍ਰਾਪਰਟੀ ਜਿਹੜੀ ਆ ਅਲੈਜਡ ਵੈਪਨ ਸੀਗੇ ਉਹ ਰਿਕਵਰ ਹੋਏ ਜਿਹੜੇ ਦਿਖਾਏ ਗਏ, ਉਹ ਕੋਰਟ ਦੇ ਵਿੱਚ ਨਹੀਂ ਪੇਸ਼ ਕੀਤੇ ਗਏ, ਉਹਨਾਂ ਨੂੰ ਕੋਈ ਮਾਰਕ ਐਗਜ਼ੀਬਿਟ ਨਹੀਂ ਲੱਗਾ। ਸੋ ਉਹਨਾਂ ਦੀ ਵੀ ਸਜ਼ਾ ਜਿਹੜੀ ਆ ਇੱਕ ਜਿਵੇਂ ਕਹਿ ਲਓ ਵੀ ਪ੍ਰੋਸੀਕਿਊਸ਼ਨ ਦੀ ਵੀ ਰੱਖ ਵਿਖਾਈ ਵਾਲੀ ਗੱਲ ਆ, ਉਹ ਵੀ ਸਜ਼ਾ ਨਹੀਂ ਸੀ ਬਣਦੀ। ਪਰ ਇੱਕ ਫੈਸਲਾ ਹੋਇਆ, 7 ਸਾਲਾਂ ਤੋਂ ਲੰਮੇ ਸਮੇਂ ਤੋਂ ਲਟਕ ਰਿਹਾ ਸੀ, ਉਹ ਡਿਸਪੋਜ਼ਲ ਹੋ ਗਈ। ਉਹ ਇੱਕ ਅਸੀਂ ਇੱਕ ਕਹਿੰਦੇ ਹਾਂ ਵੀ ਚਲੋ ਫੈਸਲਾ ਆਇਆ ਤੇ ਅਸੀਂ ਜਿਨ੍ਹਾਂ ਨੂੰ ਕਨਵਿਕਟ ਹੋਈ ਆ ਉਹਦੇ ਲਈ ਹਾਈ ਕੋਰਟ ਦੇ ਵਿੱਚ ਜ਼ਰੂਰ ਜਾਵਾਂਗੇ।
ਇਹਦੇ 'ਚ ਹੁਣ ਜੱਗੀ ਜੌਹਲ ਬਰੀ ਹੋਏ ਨੇ?
ਇਹਦੇ 'ਚ ਜਗਤਾਰ ਸਿੰਘ ਜੱਗੀ ਜੌਹਲ, ਜਿਹਨੂੰ 4 ਨਵੰਬਰ 2017 ਨੂੰ ਅਰੈਸਟ ਕੀਤਾ ਗਿਆ ਸੀ ਜਲੰਧਰ ਤੋਂ ਉਹਦੀ ਵਾਈਫ ਤੇ ਪਰਿਵਾਰ ਦੇ ਨਾਲ ਜਦੋਂ ਉਹ ਸ਼ਾਪਿੰਗ ਕਰ ਰਿਹਾ ਸੀਗਾ, ਤੇ ਅੱਜ 4 ਮਾਰਚ 2025 ਕਰੀਬ 7 ਸਾਲ 4 ਮਹੀਨੇ ਬਾਅਦ ਜੱਗੀ ਜੌਹਲ ਨੂੰ ਪੂਰਾ ਜਿਹੜਾ ਬਰੀ ਕੀਤਾ ਹੈਗਾ ਇਸ ਕੇਸ ਦੇ ਵਿੱਚੋਂ।
ਤੇ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ UAP ਤਹਿਤ, ਉਹ 'ਤੇ ਕੋਈ ਅਸਰ ਪਏਗਾ ਰਿਹਾਈ ਤੱਕ?
ਨਹੀਂ, UAPA ਤੋਂ ਤਾਂ ਬਰੀ ਹੋ ਗਏ ਸਾਰੇ ਕੇਸ, ਪਰ ਜਿਹੜੇ ਕੇਸ ਜਗਤਾਰ ਸਿੰਘ ਜੌਹਲ ਦੇ ਅਲੈਜਡ ਟਾਰਗੇਟ ਕਿਲਿੰਗ ਦੇ 8 ਕੇਸ ਹੈਗੇ ਜਿਹੜੇ NIA Patiala house Delhi ਚੱਲਦੇ ਹੈਗੇ, ਉਹਦੇ 'ਚ ਇੱਕ ਕੇਸ 'ਚ ਉਹਨੂੰ ਆਲਰੇਡੀ ਬੇਲ ਮਿਲ ਚੁੱਕੀ ਆ ਤੇ ਉਹ ਬੇਲ ਸੁਪਰੀਮ ਕੋਰਟ 'ਚੋਂ ਕਨਫਰਮ ਵੀ ਹੋ ਗਈ। 7 ਕੇਸਾਂ ਦੀ ਬੇਲ ਉਹਦੀ ਸੁਪਰੀਮ ਕੋਰਟ 'ਚ ਪੈਂਡਿੰਗ ਆ। ਹਾਂ, ਇਸ ਕੇਸ 'ਚੋਂ ਬਰੀ ਹੋਣ ਦਾ ਉਹਨਾਂ ਕੇਸਾਂ ਦੇ ਉੱਤੇ ਉਹਨੂੰ ਬੈਨੀਫਿਟ ਜ਼ਰੂਰ ਜਿਹੜਾ ਉਹ ਮਿਲੂਗਾ, ਆਉਂਦੇ ਦਿਨਾਂ ਦੇ ਵਿੱਚ ਉਹ ਪਤਾ ਲੱਗੂਗਾ। ਸਪੈਸੀਫਿਕ ਅੱਜ ਦੇ ਦਿਨ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ SSP ਨੇ, ਜਦੋਂ SSP Moga Rajjeet Hundal ਸੀ, ਉਦੋਂ ਉਹਨੇ ਆਪਣਾ ਜਿਹੜਾ ਨਾਰਕੋ ਮਾਫੀਆ ਨੈਕਸਸ ਸੀ ਪੁਲਿਸ ਦੇ ਨਾਲ, ਉਹਨੂੰ ਢੱਕਣ ਦੇ ਵਾਸਤੇ ਉਹਨੇ ਇਹ ਸਾਰੇ ਝੂਠਾ ਪਲੋਟ ਜਿਹੜਾ ਕੱਟਿਆ ਸੀਗਾ। ਅੱਜ ਦੀ ਤਰੀਕ 'ਚ ਰਾਜਜੀਤ ਹੁੰਦਲ SSP ਜਿਹੜਾ ਉਦੋਂ ਸੀਗਾ, ਉਹ ਅੱਜ PO ਆ 3 ਕੇਸਾਂ ਦੇ ਵਿੱਚ, ਤੇ ਜਗਤਾਰ ਸਿੰਘ ਜੱਗੀ ਜੌਹਲ ਜਿਹਦੇ ਖਿਲਾਫ ਪ੍ਰੈਸ ਕਾਨਫਰੰਸ ਉਦੋਂ ਦੇ ਸੰਬੰਧਿਤ CM captain Amarinder ਨੇ, DGP Suresh Arora ਨੇ ਤੇ DGP intelligence Dinkar Gupta ਜਿਹੜਾ ਬਾਅਦ 'ਚ NIA ਦਾ DG ਬਣਿਆ, ਉਹਨਾਂ ਸਾਰਿਆਂ ਦੀ ਇੱਕ ਜਿਹੜੀ DGP Chattopadhyay ਦੀ ਨੈਕਸਸ ਸੀਗਾ, ਰਿਪੋਰਟ ਜਿਹੜੀ ਆਈ ਨਾਰਕੋ ਮਾਫੀਆ ਨੈਕਸਸ ਸੀਗਾ, ਇਹ ਸਾਰਾ ਕੁਝ ਢੱਕਣ ਦੇ ਵਾਸਤੇ ਉਹਨਾਂ ਨੇ ਆਪਣਾ, ਕਿਉਂਕਿ ਚਟੋਪਾਧਿਆ ਸਾਹਿਬ ਦੀ ਰਿਪੋਰਟ ਦੇ ਵਿੱਚ DGP Suresh Arora, DGP intelligence Dinkar Gupta ਤੇ ਰਾਜਜੀਤ ਹੁੰਦਲ ਦਾ ਜਿਹੜਾ ਅੱਜ ਦੀ ਤਰੀਕ ਭਗੌੜਾ SSP ਆ, ਉਹ ਉਹਨਾਂ ਨੇ ਆਪਣੇ ਉਹ ਸਾਰੇ ਕਾਸੇ ਨੂੰ ਢੱਕਣ ਵਾਸਤੇ ਹਾਈ ਕੋਰਟ ਨੇ ਡਾਇਰੈਕਸ਼ਨ ਵੀ ਕੀਤੀ ਸੀਗੀ ਇਹ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਾਸਤੇ। ਉਹ ਕਿਸੇ ਨਾ ਕਿਸੇ ਪੋਲੀਟੀਕਲ ਰੀਜਨ ਵਾਸਤੇ ਉਹ ਸਾਰੀ ਇਨਵੈਸਟੀਗੇਸ਼ਨ ਰੋਕ ਦਿੱਤੀ ਗਈ, ਪਰ ਇਹਨਾਂ ਰਾਜਜੀਤ ਨੇ, ਦਿਨਕਰ ਗੁਪਤਾ ਨੇ, ਸੁਰੇਸ਼ ਅਰੋੜੇ ਨੇ ਤੇ ਹੋਰ ਪੁਲਿਸ ਅਫਸਰਾਂ ਨੇ ਆਪਣੀ ਉਹ ਸਾਰੇ ਕਾਸੇ ਨੂੰ ਢੱਕਣ ਦੇ ਵਾਸਤੇ ਇਹ ਝੂਠਾ ਪਲਾਟ ਘੜਿਆ ਸੀ ਅਲੈਜਡ ਟਾਰਗੇਟ ਕਿਲਿੰਗ ਦਾ, ਜਿਸ 'ਚ ਜਗਤਾਰ ਸਿੰਘ ਜੌਹਲ ਨੂੰ ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਕਿਹਾ ਸੀ ਵੀ ਅਸੀਂ ਉਹ ਫੜ ਲਿਆ। ਅੱਜ ਕੈਪਟਨ ਅਮਰਿੰਦਰ ਸਿੰਘ, ਸੁਰੇਸ਼ ਅਰੋੜਾ, ਦਿਨਕਰ ਗੁਪਤਾ ਤੇ ਰਾਜਜੀਤ ਹੁੰਦਲ ਦੇ ਧੋਤੇ ਮੂੰਹ ਦੇ ਉੱਤੇ ਚਪੇੜ ਆ ਅਦਾਲਤ ਦੀ, ਜਿਨ੍ਹਾਂ ਨੇ ਜਗਤਾਰ ਸਿੰਘ ਜੱਗੀ ਜੌਹਲ ਨੂੰ ਅੱਜ ਕੰਪਲੀਟਲੀ ਇਸ ਕੇਸ ਦੇ ਵਿੱਚੋਂ ਬਰੀ ਕੀਤਾ। ਤੇ ਮੈਂ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਜਗਤਾਰ ਸਿੰਘ ਜੱਗੀ ਜੌਹਲ ਬਾਕੀ ਜਿਹੜੇ ਝੂਠੇ ਕੇਸ ਅੱਠ ਉਹਦੇ ਹੈਗੇ, ਉਹਦੇ ਚੋਂ ਵੀ ਸੁਰਖਰੂ ਹੋ ਕੇ ਤੇ ਆਪਣੇ ਜਿਹੜਾ ਵਤਨ ਵਾਪਸ। ਜਗਤਾਰ ਸਿੰਘ ਜੌਹਲ, ਹਰਦੀਪ ਸਿੰਘ ਸ਼ੇਰਾ, ਰਮਨਦੀਪ ਸਿੰਘ ਬੱਗਾ ਤੇ ਧਰਮਿੰਦਰ ਗੁਗਨੀ, ਇਹਨਾਂ ਦੀ ਥਰੂ ਵੀਸੀ ਹੋਈ ਸੀ। ਜਗਤਾਰ ਸਿੰਘ ਜੌਹਲ ਇਸ ਸਮੇਂ ਸੈਂਟਰਲ ਜੇਲ੍ਹ ਨੰਬਰ 15 ਮੰਡੌਲੀ ਦੇ ਵਿੱਚ ਆ। ਹਰਦੀਪ ਸਿੰਘ ਸ਼ੇਰਾ ਜਿਹੜਾ 3 ਨੰਬਰ ਜੇਲ੍ਹ 'ਚ ਆ ਤਿਹਾੜ, ਰਮਨਦੀਪ ਸਿੰਘ 5 ਨੰਬਰ ਦੇ ਵਿੱਚ ਆ ਤੇ 1 ਨੰਬਰ ਦੇ ਵਿੱਚ ਧਰਮਿੰਦਰ ਗੁਗਨੀ ਹੈਗਾ। ਚਾਰ ਨੌਜਵਾਨ ਬੇਲ ਤੇ ਸੀ, ਦਲਜੀਤ ਸਿੰਘ ਜਿੰਮੀ, ਤਰਲੋਕ ਸਿੰਘ ਲਾਡੀ, ਅਨਿਲ ਕੁਮਾਰ ਕਾਲਾ ਤੇ ਜਗਜੀਤ ਸਿੰਘ ਜੰਮੂ। ਤੇ ਇਸ ਕੇਸ ਦੇ ਵਿੱਚ ਹੋਰ ਮੇਰੇ ਤੋਂ ਇਲਾਵਾ ਐਡਵੋਕੇਟ ਮਨਦੀਪ ਸਿੰਘ ਚਾਨਣਾ, ਅਮਿਤ ਅਗਨੀਹੋਤਰੀ ਤੇ ਹੋਰ ਵਕੀਲਾਂ ਨੇ ਵੀ ਜਿਹੜਾ ਆਰ.ਐਸ. ਬਰਾੜ, ਉਹਨਾਂ ਨੇ ਵੀ ਸਾਰਾ ਯੋਗਦਾਨ ਪਾਇਆ ਤੇ ਸਾਰਿਆਂ ਦੀ ਸੁਚੱਜੀ ਮਿਹਨਤ ਦੇ ਨਾਲ ਇਹ ਜਿਹੜਾ ਕੇਸ ਮੂੰਹ ਤੇ ਮੂੰਹ ਜਿਹੜਾ ਡਿੱਗ ਪਿਆ ਤੇ ਜਿਨ੍ਹਾਂ ਨੂੰ ਸਜ਼ਾ ਵੀ ਹੋਈ ਆ, ਉਹ ਵੀ ਅਸੀਂ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕਰਾਂਗੇ।